ਟਰੈਪ ਲਗਾ ਚੱਕ ਲਿਆ ਰਿਸ਼ਵਤ ਲੈਂਦਾ ਕਲਰਕ।
ਉਹ ਫਾਈਲਾਂ ਦੀ ਵੈਰੀਫਿਕੇਸ਼ਨ ਆਨਲਾਈਨ ਡਨ ਕਰਨ ਦੇ ਲਈ ਪੈਸੇ ਦੀ ਡਿਮਾਂਡ ਕਰ ਰਹੇ ਨੇ।
ਵਿਜੀਲੈਂਸ ਨੇ ਕਲਰਕ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦੇ ਕੀਤਾ ਗ੍ਰਿਫਤਾਰ।
2700 ਹੈਗੀ ਹੈ ਅਮਾਉਂਟ, ਜਿਹਦੇ ਵਿੱਚ ਅਸੀਂ ਰੈੱਡ ਹੈਂਡਡ ਟਰੈਪ ਕੀਤਾ ਐਂਡ ਇਹ ਆਰਸੀ ਕਲਰਕ ਨੇ।
ਜੀ। ਜੀ।
ਵਿਜੀਲੈਂਸ ਅਫਸਰ ਦੇ ਕਲਰਕ ਤੇ ਵੱਡੇ ਖੁਲਾਸੇ।
ਅਸੀਂ ਇਨਵੈਸਟੀਗੇਟ ਕਰਾਂਗੇ ਐਵਰੀ ਐਸਪੈਕਟ ਕਿ ਜੇਕਰ ਇਹ ਅੱਗੇ ਕਿਸੇ ਦਾ ਰੋਲ ਆਉਂਦਾ ਹੈ ਤਾਂ we will definitely take action on that person also.
ਜੀ ਹਾਂ, ਰਿਸ਼ਵਤ ਲੈਂਦੇ ਇਸ ਕਲਰਕ ਨੂੰ ਵਿਜੀਲੈਂਸ ਵੱਲੋਂ ਰੰਗੇ ਹੱਥੀਂ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਵਿਜੀਲੈਂਸ ਵੱਲੋਂ ਮੁਲਜ਼ਮ ਨੂੰ ਗ੍ਰਿਫਤਾਰ ਕਰਨ ਲਈ ਪਹਿਲਾਂ ਇਸ ਮੁਲਜ਼ਮ ਤੇ ਟਰੈਪ ਲਗਾਇਆ ਗਿਆ ਸੀ, ਫਿਰ ਸ਼ਖਸ ਤੋਂ ਰਿਸ਼ਵਤ ਲੈਂਦੇ ਹੋਏ ਮੌਕੇ ਤੇ ਹੀ ਇਸ ਨੂੰ ਕਾਬੂ ਕੀਤਾ ਗਿਆ। ਗ੍ਰਿਫਤਾਰ ਇਸ ਮੁਲਜ਼ਮ ਕਲਰਕ ਤੇ ਵੱਡੇ ਖੁਲਾਸੇ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਆਰਸੀ ਵੈਰੀਫਾਈ ਕਰਨ ਦੇ ਬਦਲੇ 3000 ਰੁਪਏ ਪ੍ਰਤੀ ਗੱਡੀ ਰਿਸ਼ਵਤ ਦੀ ਮੰਗ ਕਰਦਾ ਸੀ। ਸ਼ਿਕਾਇਤਕਰਤਾ ਵੱਲੋਂ ਆਰਸੀ ਵੈਰੀਫਾਈ ਕਰਵਾਉਣ ਲਈ ਕਲਰਕ ਨਾਲ 2700 ਰੁਪਏ 'ਚ ਸੌਦਾ ਤੈਅ ਕੀਤਾ ਗਿਆ ਸੀ। ਇਸ ਦੇ ਨਾਲ ਹੀ ਸ਼ਖਸ ਵੱਲੋਂ ਇਸ ਦੀ ਸ਼ਿਕਾਇਤ ਬਠਿੰਡਾ ਵਿਜੀਲੈਂਸ ਨੂੰ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਵਿਜੀਲੈਂਸ ਨੇ ਕਾਰਵਾਈ ਕਰਦੇ ਹੋਏ ਇਸ ਕਲਰਕ ਨੂੰ 2700 ਰੁਪਏ ਦੀ ਰਿਸ਼ਵਤ ਲੈਂਦੇ ਮੌਕੇ ਤੇ ਹੀ ਕਾਬੂ ਕਰ ਲਿਆ।
ਇੱਕ minute.
David Kumar.
Ma'am, what your good name?
Inspector Rajandeep Kaur ਜੀ, ਮੈਂ ਵਿਜੀਲੈਂਸ ਬਿਊਰੋ ਯੂਨਿਟ ਬਠਿੰਡਾ ਤੋਂ।
ਜੀ।
ਇਹ ਇੱਕ ਸਪੈਸੀਫਿਕ ਪਰਸਨ ਦੀ ਕੰਪਲੇਂਟ ਸੀਗੀ।
ਜੀ।
ਇੱਕ ਕੰਪਲੇਨੈਂਟ ਹੈ ਸਾਡੇ ਕੋਲ, ਉਹਨਾਂ ਦੀ ਕੰਪਲੇਂਟ ਸੀਗੀ ਕਿ ਜੋ ਆਰਟੀਓ ਆਫਿਸ ਦੇ ਕਲਰਕ ਨੇ ਡੇਵਿਡ ਕੁਮਾਰ, ਉਹ ਫਾਈਲਾਂ ਦੀ ਵੈਰੀਫਿਕੇਸ਼ਨ ਆਨਲਾਈਨ ਡਨ ਕਰਨ ਦੇ ਲਈ ਪੈਸੇ ਦੀ ਡਿਮਾਂਡ ਕਰ ਰਹੇ ਨੇ, ਤਾਂ ਉਹਦੇ ਵਿੱਚ ਅਸੀਂ ਟਰੈਪ ਲਾਇਆ ਐਂਡ ਅਸੀਂ ਰੈੱਡ ਹੈਂਡਡ ਅਰੈਸਟ ਕੀਤਾ ਹੈ ਜੀ।
ਜੀ। ਜੀ। ਜੀ। ਕਿੰਨੇ ਪੈਸੇ ਚ ਰੈੱਡ ਹੈਂਡਡ ਫੜਿਆ ਗਿਆ ਔਰ ਇਹਨਾਂ ਕੋਲੇ ਕਿ ਇਹ
ਕਿੰਨੀ ਅਮਾਉਂਟ ਕਿੰਨੀ ਹੈ ਟੋਟਲ?
ਜੀ।
ਕਿਹੜੀ ਸੀਟ ਸੀਗੀ? ਕੋਈ ਰਜਿਸਟ੍ਰੇਸ਼ਨ ਦੀ ਸੀਟ ਸੀ ਜਾਂ ਪਰਮਿਟ ਦੀ ਸੀਟ ਸੀ, ਕੀ ਸੀਗਾ?
2700 ਹੈਗੀ ਹੈ ਅਮਾਉਂਟ, ਜਿਹਦੇ ਵਿੱਚ ਅਸੀਂ ਰੈੱਡ ਹੈਂਡਡ ਟਰੈਪ ਕੀਤਾ ਐਂਡ ਇਹ ਆਰਸੀ ਕਲਰਕ ਨੇ।
ਜੀ। ਜੀ।
ਅਸੀਂ ਇਨਵੈਸਟੀਗੇਟ ਕਰਾਂਗੇ ਐਵਰੀ ਐਸਪੈਕਟ ਕਿ ਜੇਕਰ ਇਹ ਅੱਗੇ ਕਿਸੇ ਦਾ ਰੋਲ ਆਉਂਦਾ ਹੈ ਤਾਂ we will definitely take action on that person also.
Madam, ਇਸ ਕਮਰੇ ਦੇ ਵਿੱਚ ਕਾਫੀ ਹੋਰ ਵੀ ਕਲਰਕ ਬੈਠੇ ਨੇ, ਕੀ ਇੱਕ ਦੇ ਉੱਤੇ ਸੀ ਪ੍ਰੋਬਲਮ ਜਾਂ ਸਾਰੇ ਹੀ ਆਪਸ ਵਿੱਚ ਨੇ?
ਜੀ। ਜੀ। ਸਾਨੂੰ ਜੋ ਕੰਪਲੇਂਟ ਮਿਲੀ ਸੀ, ਉਹ ਇਸ ਸਪੈਸੀਫਿਕ ਕਲਰਕ ਦੇ ਰਿਗਾਰਡਿੰਗ ਮਿਲੀ ਸੀਗੀ, ਜਿਸ ਨੂੰ ਅਸੀਂ ਰੈੱਡ ਹੈਂਡ ਟਰੈਪ ਕੀਤਾ।
ਕੀ ਨਾਮ ਕੀ ਹੈ ਇਸ ਦਾ, ਸ਼ੁਭ ਨਾਮ?
ਡੇਵਿਡ ਕੁਮਾਰ।
ਡੇਵਿਡ ਕੁਮਾਰ।
ਜੀ। ਜੀ।
ਔਰ ਇਹ ਲੋਕਲ ਨੇ ਜਾਂ ਕਿਤੋਂ ਬਾਹਰੋਂ ਆਏ ਨੇ?
ਉਹ ਅਸੀਂ ਡਿਟੇਲਸ ਬਾਅਦ 'ਚ ਸ਼ੇਅਰ ਕਰਾਂਗੇ।
ਵਿਜੀਲੈਂਸ ਦਾ ਕਹਿਣਾ ਹੈ ਕਿ ਰਿਸ਼ਵਤ ਮਾਮਲੇ 'ਚ ਫਿਲਹਾਲ ਇਸ ਇੱਕ ਕਲਰਕ ਨੂੰ ਕਾਬੂ ਕੀਤਾ ਗਿਆ। ਜੇਕਰ ਜਾਂਚ 'ਚ ਕਿਸੇ ਹੋਰ ਦਾ ਨਾਮ ਸਾਹਮਣੇ ਆਇਆ ਤਾਂ ਉਸ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।